ਰਨੌਲਟ ਦੀ ਕਾਰ ਦੇ ਨਾਲ ਥੋੜਾ ਜਿਹਾ ਮੋਟਰਸਾਈਕਲ ਟਕਰਾ ਗਿਆ। ਜਦੋਂ ਟਕਰਾ ਗਿਆ ਤੇ ਉਹ ਉਹ ਥੱਲੇ ਡਿੱਗ ਪਿਆ ਤੇ ਉਹਨੇ ਉਹਨਾਂ ਦੀ ਚਾਬੀ ਕੱਢ ਲਈ। ਉਹ ਕਹਿੰਦੇ ਵੀ ਸਾਡੀ ਕਾਰ ਨੂੰ ਝਰੀਟ ਵੱਜ ਗਈ ਹੈ, ਇਹਨੂੰ ਬਣਵਾ ਕੇ ਦੇ। ਉਹ ਹਜ਼ਾਰ ਰੁਪਈਆ ਦਿੰਦਾ ਸੀ, ਉਹ ਵੱਧ ਪੈਸੇ ਮੰਗਦੇ ਸੀ। ਇਸ ਕਰਕੇ ਉਹਨੇ ਸਾਨੂੰ ਕਾਲ ਕਰਤੀ ਵੀ ਮੈਂ ਮੈਨੂੰ ਪ੍ਰੋਬਲਮ ਹੋ ਗਈ ਹੈ, ਮੇਰਾ ਐਕਸੀਡੈਂਟ ਹੋ ਗਿਆ, ਤੁਸੀਂ ਇੱਥੇ ਆਓ।
ਝਗੜਾ ਵੱਧ ਗਿਆ।
ਅਸੀਂ ਤਿੰਨ ਜਾਣੇ ਗੱਡੀ 'ਚ ਬਹਿ ਕੇ, ਇੱਕ ਮੇਰਾ ਕਜ਼ਨ ਹੈ, ਉਹਦਾ ਬੇਟਾ ਸੀ, ਮੇਰੇ ਕੋਲ ਰਹਿੰਦਾ ਆ, ਤੇ ਇੱਕ ਮੁੰਡਾ ਮੇਰੇ ਨਾਲ ਹੋਰ ਸੀ, ਅਸੀਂ ਚਲੇ ਗਏ ਉਸ ਸਥਾਨ ਦੇ ਉੱਤੇ। ਸਾਡੇ ਕੋਲ ਗੱਡੀ ਸੀਗੀ ਟੋਇਟਾ ਫੋਰਚੂਨਰ, ਜਿਹੜੀ ਕਿ ਯੂਪੀ ਨੰਬਰ ਦੀ ਸੀਗੀ।
ਹੂੰ।
ਜਦੋਂ ਇਹ ਗਏ, ਮੈਂ ਜਾ ਕੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਮੈਂ ਨਾ ਉਹਨੂੰ ਕੱਪੜੇ ਨਾਲ ਸਾਫ਼ ਕੀਤਾ ਤੇ ਉਹ ਸਾਫ਼ ਹੋ ਗਈ।
ਹੂੰ।
ਉਹ ਜਿਹੜੀ ਬ੍ਰੇਕ ਹੁੰਦੀ ਆ ਮੋਟਰਸਾਈਕਲ ਦੀ, ਉਹ ਕਿਤੇ ਨਾਲ ਇਸ ਤਰ੍ਹਾਂ ਝਰੀਟ ਵੱਜ ਗਈ।
ਰੰਗ ਰੰਗ ਹੀ ਲੱਗਾ ਸੀਗਾ।
ਮੈਂ ਕਿਹਾ ਯਾਰ ਐਵੇਂ ਕਿਉਂ ਰੌਲਾ ਪਾਈ ਜਾਂਦੇ? ਫਿਰ ਕਹਿੰਦੇ ਵੀ ਸਾਡੀ ਖਿੜਕੀ ਪਾ ਕੇ ਦਿਓ। ਮੈਂ ਕਿਹਾ ਵੀ ਖਿੜਕੀ ਤਾਂ ਨਹੀਂ ਪੈਣੀ, ਤੁਸੀਂ ਇੰਸ਼ੋਰੈਂਸ ਲੈ ਲਓ। ਉਹ ਕਹਿੰਦੇ ਇੰਸ਼ੋਰੈਂਸ ਤਾਂ ਹੈ ਨਹੀਂ। ਮੈਂ ਕਿਹਾ ਅਸੀਂ ਫਿਰ ਕੀ ਕਰੀਏ?
ਹੂੰ।
ਕਹਿੰਦੇ ਜੀ ਥਾਣੇ ਜਾਵਾਂਗੇ। ਮੈਂ ਕਿਹਾ ਜੀ ਬਿਲਕੁਲ ਜਾਓ।
ਹੂੰ।
ਐਂ ਗੱਲ ਕਰਦਿਆਂ ਕਰਦਿਆਂ ਉਹ ਬੰਦਾ ਬਹੁਤ ਜ਼ਿਆਦਾ ਅਗਰੈਸਿਵ ਹੋ ਗਿਆ।
ਹੂੰ।
ਇਹ ਗੱਲ ਉੱਥੋਂ ਦੇ ਜਿਹੜਾ ਐਮ ਸੀ ਆ ਉਹਦੇ ਸਾਹਮਣੇ ਇਹ ਹੁੰਦੀ ਆ, ਜਦੋਂ ਉਹ ਇਹ ਗੱਲ ਕਹਿੰਦਾ ਕਿ ਲੱਗਦਾ ਤੁਹਾਨੂੰ ਚੁਰਾਸੀ ਭੁੱਲ ਗਈ ਆ।
ਹੂੰ। ਅੱਛਾ।
ਹਾਂਜੀ ਹਾਂ।
ਤੁਹਾਨੂੰ ਇਹ ਸ਼ਬਦ ਵਰਤੇ ਉਹਨੇ?
ਬਿਲਕੁਲ ਜੀ, ਸਾਰਿਆਂ ਦੇ ਵਿੱਚ ਵਰਤੇ ਜੀ।
ਅੱਛਾ।
ਇਹ ਸ਼ਬਦ ਉਹਦੇ ਮੂੰਹ ਚੋਂ ਨਿਕਲੇ ਹੀ ਤੇ ਮੇਰੇ ਨਾਲ ਬੇਟਾ ਸੀ, ਉਹਨੇ ਚਪੇੜ ਮਾਰਤੀ ਉਹਨੂੰ।
ਹੂੰ।